तो मैं सबको बधाई देना चाहूँगा और मुझे ये बताते हुए बहुत ही खुशी महसूस हो रही है कि Chandigarh University number 1 university बनी है according to QS Asia in among private universities in India। और ये जो अचीवमेंट है, हमने 3 साल लगातार इसमें हमने प्राप्त किया है। और इसका अगर हम रीज़न देखें तो इसमें कंसिस्टेंसी सबसे बड़ा एक हमारी क्वालिटी जो नज़र आई है कि consistency in quality, consistency in hard work, consistency in innovation। तो मैं एक बार फिर सारी स्टेक होल्डर्स का, हमारे टीचिंग स्टाफ का, हमारे स्टूडेंट्स का और स्पेशली पेरेंट्स जिन्होंने अपने बच्चों का फ्यूचर हम पर ट्रस्ट किया और उन्हें यहाँ पे बच्चे भेजे। और मुझे खुशी होती है कि एक क्रेडिबल प्लेटफॉर्म के माध्यम से जब ऐसी रैंकिंग आती है तो मुझे लगता है कि हर एक इंसान जो यूनिवर्सिटी से जुड़ा हुआ है, वो बहुत ही गर्व महसूस करता है। और ਹਾਂਜੀ, ਪੰਜਾਬੀ 'ਚ ਵੀ ਕਰ ਲੈਂਦੇ। ਸੋ ਪੰਜਾਬੀ, ਬਾਬਾ ਸਾਹਿਬ ਤੁਸੀਂ ਕਰ ਲਓ। No, you do it, just general Punjabi Baba Sahib ਕਰ ਲੈਂਦੇ।
ਸਭ ਤੋਂ ਪਹਿਲਾਂ ਤਾਂ ਸਾਰੇ Chandigarh University ਦੇ ਨਾਲ ਜੁੜੇ ਹੋਏ ਜਿੰਨੇ ਵੀ ਪਰਿਵਾਰ ਦੇ ਮੈਂਬਰ ਸਾਹਿਬਾਨ ਹੈ, ਸਭ ਨੂੰ ਬਹੁਤ-ਬਹੁਤ ਵਧਾਈ। ਔਰ ਮੈਂ ਮੀਡੀਆ ਨੂੰ ਵੀ ਵਧਾਈ ਦੇਣੀ ਚਾਹੁੰਦਾ ਔਰ ਮੀਡੀਆ ਦਾ ਵੀ ਧੰਨਵਾਦ ਕਰਨਾ ਚਾਹੁੰਦਾ, ਇਸ ਕਰਕੇ ਕਿ Chandigarh University ਦੀਆਂ ਜਿਹੜੀਆਂ ਪ੍ਰਾਪਤੀਆਂ 2012 ਤੋਂ ਲੈ ਕੇ, ਜਿਹਦੇ ਵਿੱਚ ਕਿ ਵਿਦਿਆਰਥੀਆਂ ਦਾ ਬਹੁਤ ਸਖਤ ਮਿਹਨਤ ਕਰਨਾ, ਜਿੱਥੋਂ ਸਾਡੇ ਅਧਿਆਪਕਾਂ ਦੀ ਬਹੁਤ ਸਖਤ ਮਿਹਨਤ, ਸਾਡੇ ਮਾਨਯੋਗ ਚਾਂਸਲਰ ਸਾਹਿਬ ਦਾ ਜਿਹੜਾ ਵਿਜ਼ਨ ਹੈ, ਉਹਨਾਂ ਦੀ ਵਿਜ਼ਨਰੀ ਗਾਈਡੈਂਸ, ਇਹ ਸਾਰੇ ਫੈਕਟਰ ਜਿਹੜੇ ਹੈ, ਇਹਨਾਂ ਕਰਕੇ ਅਸੀਂ ਇੱਥੇ ਪਹੁੰਚੇ ਹਾਂ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਨਾਲ ਹੀ ਕਿ ਜਿੰਨੀਆਂ ਸਾਡੀਆਂ ਸ਼ੁਰੂ ਦੀਆਂ ਪ੍ਰਾਪਤੀਆਂ, ਜਿਹੜੇ ਅਸੀਂ ਚੰਗੇ ਕੰਮ ਕਰਦੇ ਰਹੇ, ਉਹਨੂੰ ਮੀਡੀਆ ਰਾਹੀਂ ਮਾਤਾ ਪਿਤਾ ਤੱਕ ਪਹੁੰਚਾਉਣਾ, ਸਮਾਜ ਤੱਕ ਪਹੁੰਚਾਉਣਾ, ਉਹ ਤੁਹਾਡਾ ਕੰਮ ਸੀ। ਸੋ ਮੈਂ ਤੁਹਾਡਾ ਸਾਰਿਆਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ। ਔਰ ਮੈਂ ਇੱਕ ਗੱਲ ਹੋਰ ਜ਼ਰੂਰ ਕਹਿਣੀ ਚਾਹੁੰਦਾ ਕਿ ਇਹ ਜਿਹੜੀ ਇਸ ਤਰ੍ਹਾਂ ਲਗਾਤਾਰ ਤਿੰਨ ਵਾਰੀ ਸਾਡਾ ਭਾਰਤ ਦੇ ਨੰਬਰ 1 ਪ੍ਰਾਈਵੇਟ ਯੂਨੀਵਰਸਿਟੀ ਬਣਨਾ ਹੈ, ਇਹ ਕੋਈ ਚਾਂਸ ਦੀ ਗੱਲ ਨਹੀਂ ਹੈ। ਇਹ ਮਾਨਯੋਗ ਚਾਂਸਲਰ ਸਾਹਿਬ ਦਾ ਸ਼ੁਰੂ ਦਾ ਜਿਹੜਾ ਸਾਡਾ ਵਿਜ਼ਨ, ਅਗਰ ਤੁਸੀਂ ਸਾਡਾ ਵਿਜ਼ਨ ਡਾਕੂਮੈਂਟ ਪੜ੍ਹੋਗੇ ਤਾਂ ਉਹਦੇ 'ਚ ਲਿਖਿਆ ਹੋਇਆ ਹੈ ਕਿ ਅਸੀਂ ਵਿਸ਼ਵ ਪੱਧਰ ਤੇ ਆਪਣੇ ਆਪ ਨੂੰ ਸਥਾਪਿਤ ਕਰਨਾ ਹੈ ਔਰ ਨਾਲ ਹੀ ਅਸੀਂ ਇਹ ਵੀ ਲਿਖਿਆ ਕਿ ਅਸੀਂ ਸਮਾਜ ਦੀ ਸੇਵਾ ਕਰਨ ਵਾਲੇ ਪ੍ਰੋਫੈਸ਼ਨਲ ਲੀਡਰ ਪੈਦਾ ਕਰਨੇ ਆ। ਤੋ ਇਹ ਕੰਮ ਸ਼ੁਰੂ ਤੋਂ ਹੀ ਕੀਤਾ ਗਿਆ ਔਰ Chandigarh University ਭਾਰਤ ਦੀ ਸਭ ਤੋਂ ਛੋਟੀ ਉਮਰ ਦੀ ਯੂਨੀਵਰਸਿਟੀ ਬਣੀ 2019 ਚ, ਜਦੋਂ ਸਿਰਫ ਅਸੀਂ 7 ਸਾਲ ਪੁਰਾਣੇ ਸੀ, ਜੋ ਸਾਨੂੰ ਨੈਕ A+ ਮਿਲਿਆ। ਉੱਥੋਂ ਸਾਡੀ ਜਿਹੜੀ ਸਫਲਤਾ ਦੀ ਯਾਤਰਾ ਹੈ, ਔਰ ਮੈਂ ਇਹਨੂੰ ਗਲੋਰੀਅਸ ਜਰਨੀ ਕਹਿਣਾ, ਜਿਹੜੀ ਸਾਡੀ ਬਹੁਤ ਗੋਲਡਨ ਜਰਨੀ ਹੈ, ਸੁਨਹਿਰਾ ਕਾਲ ਸਾਡਾ ਉਹ ਤੋਂ ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਅਸੀਂ QS world ਦੇ ਵਿੱਚ ਗਏ, QS Asia 'ਚ ਗਏ, ਫਿਰ QS world 'ਚ ਗਏ ਔਰ ਅਸੀਂ QS world ਦੇ ਵਿੱਚ ਪਹਿਲੀ ਵਾਰੀ ਰੈਂਕ ਪ੍ਰਾਪਤ ਕਰਨ ਵਾਲੀ ਵਿਸ਼ਵ ਦੀ ਸਭ ਤੋਂ ਛੋਟੀ ਉਮਰ ਦੀ ਯੂਨੀਵਰਸਿਟੀ ਬਣੇ। ਅਸੀਂ ਸਿਰਫ 10 ਸਾਲ ਪੁਰਾਣੀ ਯੂਨੀਵਰਸਿਟੀ ਸੀ। ਤੁਸੀਂ ਇਤਿਹਾਸ ਦੇਖ ਸਕਦੇ ਹੋ ਕਿ ਅੱਜ ਤੱਕ 10 ਸਾਲ ਪੁਰਾਣੀ ਕੋਈ ਯੂਨੀਵਰਸਿਟੀ QS rank ਦੇ ਵਿੱਚ ਨਹੀਂ ਆਈ। ਔਰ ਇਹ ਜਿਹੜੀ ਨਵੀਂ ਪ੍ਰਾਪਤੀ ਹੈ, 109 ਰੈਂਕ ਲੈਣਾ, ਇਹਦੇ ਵਿੱਚ ਜਿਵੇਂ ਹੁਣੇ ਦਿਖਾਇਆ ਗਿਆ ਸੀ ਕਿ ਅਸੀਂ 4 ਸਾਲ ਪਹਿਲਾਂ ਤੋਂ 271 ਰੈਂਕ ਤੋਂ ਲੈ ਕੇ 4 ਸਾਲਾਂ ਦੇ ਵਿੱਚ, 5 ਸਾਲਾਂ ਦੇ ਵਿੱਚ ਅਸੀਂ 109 ਰੈਂਕ ਤੇ ਆਏ ਹਾਂ। ਇਹ ਆਪਣੇ ਆਪ ਦੇ ਵਿੱਚ ਦੱਸਦਾ ਹੈ ਕਿ Chandigarh University ਜਿਹੜੀ, ਇਹਦਾ ਜਿਹੜਾ ਮਾਡਲ ਹੈ ਉਹ ਐਕਸਲੈਂਸ ਬੇਸਡ ਮਾਡਲ ਹੈ, ਇਹ ਕੁਆਲਿਟੀ ਬੇਸਡ ਮਾਡਲ ਹੈ, ਜਿਹਦੇ ਵਿੱਚ ਕਿ ਵਿਸ਼ਵ ਸਤਰ ਦੀ ਸਿੱਖਿਆ ਅਸੀਂ ਦਿੰਦੇ ਹਾਂ। ਇਹਦੇ 'ਚ ਪ੍ਰਾਈਸ ਇਫੈਕਟਿਵ ਵੀ ਹੈ, ਅਸੀਂ ਕਾਸਟ ਇਫੈਕਟਿਵ ਸਿੱਖਿਆ ਦਿੰਦੇ ਹਾਂ। ਸਾਡੇ ਕੋਲ ਇਸ ਕਰਕੇ 65 ਦੇਸ਼ਾਂ ਦੇ ਬੱਚੇ ਇਸ ਵੇਲੇ ਪੜ੍ਹ ਰਹੇ ਆ, 80 ਦੇਸ਼ਾਂ ਦੇ ਬੱਚੇ ਪੜ੍ਹ ਚੁੱਕੇ ਆ, ਭਾਰਤ ਦੇ 28 ਦੇ 28 ਰਾਜਾਂ ਦੇ ਬੱਚੇ ਸਾਡੇ ਕੋਲੇ ਆ ਔਰ ਸਾਡੇ ਕੋਲੇ ਦੇਸ਼ ਦੀ ਕਰੀਮ ਆਉਣੀ ਸ਼ੁਰੂ ਹੋ ਗਈ ਹੈ। ਮੈਨੂੰ ਇਹ ਕਹਿਣ 'ਚ ਕੋਈ ਹਿਚਕਿਚਾਹਟ ਨਹੀਂ ਹੈ ਕਿ ਇਸ ਵੇਲੇ Chandigarh University ਜਿਹੜਾ ਹੈ ਮੋਸਟ ਫੇਵਰਡ ਡੈਸਟੀਨੇਸ਼ਨ ਹੈ ਬੱਚਿਆਂ ਲਈ, ਮੋਸਟ ਫੇਵਰਡ ਡੈਸਟੀਨੇਸ਼ਨ ਹੈਗਾ ਫॉर ਕਾਰਪੋਰੇਟ। 900 ਤੋਂ ਜ਼ਿਆਦਾ ਕੰਪਨੀਆਂ ਸਾਡੇ ਕੋਲੇ ਆਈਆਂ, 9000 ਤੋਂ ਜ਼ਿਆਦਾ ਨੌਕਰੀਆਂ ਉਹਨਾਂ ਨੇ ਦਿੱਤੀਆਂ ਔਰ ਜਿਹੜਾ ਹੈ ਸਭ ਤੋਂ ਵਧੀਆ ਜਿਹੜਾ most preferred destination for foreign students also, ਕਿਉਂਕਿ ਸਾਡੇ ਕੋਲੇ 2500 ਤੋਂ ਜ਼ਿਆਦਾ ਫੋਰਨ ਸਟੂਡੈਂਟਸ ਹੈ 65 ਦੇਸ਼ਾਂ ਤੋਂ ਜਿਹੜੇ ਪੜ੍ਹ ਰਹੇ ਹੈ। ਸਾਡਾ ਵਿਦੇਸ਼ਾਂ ਦੇ ਵਿੱਚ ਟਾਈ ਅਪ ਹੈ 525 ਤੋਂ ਵਧੇਰੇ ਯੂਨੀਵਰਸਿਟੀਆਂ ਨਾਲ। ਸਾਡੇ ਕੋਲੇ 2100 ਤੋਂ ਜ਼ਿਆਦਾ ਫੋਰਨ ਵਿਜ਼ਿਟਿੰਗ ਫੈਕਲਟੀ ਹੈ। ਅਸੀਂ 5000 ਤੋਂ ਜ਼ਿਆਦਾ ਪੇਟੈਂਟ ਫਾਈਲ ਕੀਤੇ ਹੈ। ਮੈਂ ਇਹ ਸਭ ਕੁਝ ਇਸ ਕਰਕੇ ਦੱਸ ਰਿਹਾ ਕਿ ਇਹ ਜਿਹੜਾ QS rank ਹੈ, ਇਹ ਐਵੇਂ ਨਹੀਂ ਆਇਆ। ਇਹਦੇ ਪਿੱਛੇ ਇੱਕ ਪਲੈਨਿੰਗ ਸੀਗੀ, ਮਾਨਯੋਗ ਚਾਂਸਲਰ ਸਾਹਿਬ ਦੀ ਸੇਧ ਸੀ, ਉਹਦੇ ਬਾਅਦ ਅਣਥੱਕ ਮਿਹਨਤ ਹੈ ਔਰ ਉਸ ਪਲੈਨਿੰਗ ਦੇ ਹਿਸਾਬ ਨਾਲ ਲਗਾਤਾਰ ਐਫਰਟ ਕਰਦੇ ਰਹਿਣਾ ਜਿਹੜਾ ਉਹਦਾ ਨਤੀਜਾ ਹੈਗਾ ਕਿ ਅਸੀਂ ਹੁਣ ਨਤੀਜੇ ਆਉਣੇ ਸ਼ੁਰੂ ਹੋਏ ਆ। ਮੈਂ ਵਿਦ ਆਲ ਹਿਊਮਿਲਿਟੀ ਇਹ ਕਹਿਣਾ ਚਾਹੁੰਦਾ ਕਿ Chandigarh University ਦੀ ਗਲੋਰੀਅਸ ਜਰਨੀ ਜਿਹੜੀ ਹੈ, ਉਹ ਇਹਦੀ ਹਲੇ ਬਿਗਨਿੰਗ ਹੈ। ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਸਾਡਾ ਪੂਰਾ ਪਰਿਵਾਰ, ਵਿਦਿਆਰਥੀ, ਅਧਿਆਪਕ, ਅਸੀਂ ਸਾਰੇ ਰਲ ਕੇ ਹੋਰ ਅਣਥੱਕ ਮਿਹਨਤ ਕਰਾਂਗੇ। ਇਹ ਜਿਹੜਾ ਰੈਂਕ ਪ੍ਰਾਪਤ ਕਰਨਾ ਹੈ ਏਸ਼ੀਆ ਦੇ ਵਿੱਚ ਜਾਂ ਵਰਲਡ ਦੇ ਵਿੱਚ, ਇਹ ਸਾਨੂੰ ਤਾਂ ਮਾਣ ਦਿੰਦਾ ਹੀ ਹੈ, ਇਹ ਭਾਰਤ ਨੂੰ ਵੀ ਮਾਣ ਦਿੰਦਾ ਹੈ। ਪਿਛਲੇ 4-5 ਸਾਲਾਂ ਤੋਂ ਇੱਕ ਦੂਜੇ ਨੂੰ ਦੇਖ ਕੇ Chandigarh University ਸੇਧ ਦਿੰਦੀ ਰਹੀ ਹੈ ਯੂਪੀ ਦੀਆਂ ਯੂਨੀਵਰਸਿਟੀਆਂ ਨੂੰ, ਗੁਜਰਾਤ ਦੀਆਂ ਯੂਨੀਵਰਸਿਟੀਆਂ। ਮਾਨਯੋਗ ਚਾਂਸਲਰ ਸਾਹਿਬ ਨੂੰ ਉਹਨਾਂ ਨੇ ਸਾਡੇ ਨਾਲ MOU sign ਕੀਤਾ ਇਹਨਾਂ ਦੋ ਸਟੇਟਸ ਨੇ। ਤੋ ਅਸੀਂ ਤੁਹਾਨੂੰ ਯਕੀਨ ਦਿਵਾਉਂਦੇ ਹਾਂ, ਮਾਤਾ ਪਿਤਾ ਨੂੰ, ਬੱਚਿਆਂ ਨੂੰ ਯਕੀਨ ਦਿਵਾਉਂਦੇ ਹਾਂ, ਸਰਕਾਰ ਨੂੰ ਯਕੀਨ ਦਿਵਾਉਂਦੇ ਹਾਂ ਕਿ Chandigarh University ਇਸੇ ਤਰ੍ਹਾਂ ਮਿਹਨਤ ਕਰਦੀ ਰਹੇਗੀ। ਮਾਨਯੋਗ ਚਾਂਸਲਰ ਸਾਹਿਬ ਦੀ ਸੇਧ ਦੇ ਮੁਤਾਬਕ, ਜਿਹੜੀ ਭਾਰਤ ਸਰਕਾਰ ਹੈ ਉਹਦੀ ਸੇਧ ਦੇ ਮੁਤਾਬਕ, ਔਰ ਅਸੀਂ ਲਗਾਤਾਰ ਨਿਰੰਤਰ ਅੱਗੇ ਵਧਦੇ ਰਵਾਂਗੇ, ਕੁਆਲਿਟੀ ਨੂੰ ਮੇਨਟੇਨ ਕਰਾਂਗੇ, ਐਕਸਲੈਂਸ ਨੂੰ ਲਿਆਵਾਂਗੇ ਹੋਰ ਹਰ ਚੀਜ਼ ਦੇ ਵਿੱਚ, ਔਰ Chandigarh University ਜਿਹੜੀ ਹੈ ਜਿੱਥੇ ਆਪਣਾ ਨਾਮ ਬਣਾਏਗੀ, ਉੱਥੇ ਭਾਰਤ ਨੂੰ ਵੀ ਮਾਣ ਦਿੰਦੀ ਰਹੇਗੀ। ਇਹ ਸਾਡਾ ਤੁਹਾਡੇ ਸਾਰਿਆਂ ਨਾਲ ਪ੍ਰੋਮਿਸ ਹੈ। ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, On Air ਦੇਖ ਰਹੇ ਹੋ ਤੁਸੀਂ, ਮੈਂ ਰਮਨਜੋਤ ਸਿੰਘ। ਅੱਜ ਅਸੀਂ Chandigarh University ਦੇ ਵਿੱਚ ਆਏ ਹਾਂ। Chandigarh University ਨੇ ਇੱਕ ਵਾਰ ਫਿਰ ਤੋਂ ਇਤਿਹਾਸ ਰਚ ਦਿੱਤਾ। ਹਾਲਾਂਕਿ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਯਾਨੀ ਤਿੰਨ ਵਾਰ ਜਿਹੜੀ ਆ ਭਾਰਤ ਦੀ ਨੰਬਰ 1 ਰੈਂਕ ਦੀ ਜਿਹੜੀ ਆ ਯੂਨੀਵਰਸਿਟੀ ਬਣੀ ਆ। ਤਾਂ ਜਿਸ ਮੌਕੇ ਸਾਡੇ ਨਾਲ ਜਿਹੜੇ ਆ ਦੀਪਿੰਦਰ ਸਿੰਘ ਸੰਧੂ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਜਿਹੜੀ Chandigarh University ਆ, ਹਾਲਾਂਕਿ ਕੋਈ ਨਵੀਂ ਗੱਲ ਨਹੀਂ, ਪਹਿਲਾਂ ਵੀ ਦੋ ਵਾਰ ਜਿਹੜੀ ਆ ਫਸਟ ਰੈਂਕ ਤੇ ਆਈ ਆ ਤੇ ਹੁਣ ਵੀ ਜਿਹੜੀ ਤੀਜੀ ਵਾਰ ਫਸਟ ਰੈਂਕ ਤੇ ਆਈ ਆ, ਤਾਂ ਕੀ ਅਣਥੱਕ ਮਿਹਨਤ ਹੈ ਇਹਦੇ ਪਿੱਛੇ, ਕਿਹਨੂੰ ਜ਼ਿੰਮੇਵਾਰ ਮੰਨਦੇ ਹੋ?
ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਆਏ ਹੋ ਇੱਥੇ। ਤੇ ਸਭ ਤੋਂ ਪਹਿਲਾਂ ਮੈਂ ਇਹ ਕਹਿਣਾ ਚਾਹੂੰਗਾ ਵੀ ਬੜਾ ਇੱਕ ਫਖਰ ਮਹਿਸੂਸ ਹੁੰਦਾ ਹੈ ਕਿ ਭਾਰਤ ਵਰਗੇ ਵਿਸ਼ਾਲ ਦੇਸ਼ ਦੇ ਵਿੱਚ ਅਸੀਂ ਤੀਜੀ ਵਾਰੀ ਪਹਿਲਾ ਸਥਾਨ ਹਾਸਲ ਕੀਤਾ। ਤੇ ਇਹਦੇ ਪਿੱਛੇ ਜੇ ਮੈਂ ਕਹਾਂ ਸਾਡੇ ਫੈਕਲਟੀ, ਸਟਾਫ, ਸਟੂਡੈਂਟਸ ਦੀ ਮਿਹਨਤ ਹੈ ਔਰ ਉਸ ਦੇ ਨਾਲ ਨਾਲ ਉਹਨਾਂ ਬਹੁਤ ਸਾਰੇ ਪੇਰੈਂਟਸ ਦਾ ਵਿਸ਼ਵਾਸ ਹੈ ਜਿਨ੍ਹਾਂ ਨੇ ਇੱਕ ਬਹੁਤ ਵੱਡਾ ਕੌਨਫੀਡੈਂਸ ਸਾਡੇ ਵਿੱਚ ਦਿਖਾਇਆ ਔਰ ਸਟੂਡੈਂਟ ਨੂੰ ਪੜ੍ਹਨ ਸਾਡੇ ਇੰਸਟੀਟਿਊਸ਼ਨ 'ਚ ਭੇਜਿਆ। ਔਰ ਮੇਰੀ ਖੁਸ਼ੀ ਜਾਂ ਤਾਂ ਡਬਲ ਹੋ ਜਾਂਦੀ ਹੈ ਜਦੋਂ ਇਹੋ ਜਿਹੇ ਪੱਧਰ 'ਤੇ ਸਾਡੀ ਇੱਕ ਅੱਛੀ ਰੈਂਕ ਹਾਸਲ ਹੁੰਦੀ ਹੈ, ਕਿਉਂਕਿ ਇਹਦੇ ਨਾਲ ਅੱਛੀ ਕ੍ਰੈਡੀਬਿਲਟੀ ਬਣਦੀ ਹੈ। ਸੋ ਮੈਂ ਇੱਕ ਵਾਰੀ ਫੇਰ ਆਪਣੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸਰ, ਜੇ ਦੇਖਿਆ ਜਾਵੇ ਭਾਰਤ 'ਚ ਇੱਕ ਰੈਂਕ ਤੇ ਆਈ ਹੈ, ਏਸ਼ੀਆ ਜੇ QS rank ਦੀ ਗੱਲ ਕਰੀਏ ਤਾਂ 109ਵਾਂ ਰੈਂਕ ਆ ਤੇ ਹੁਣ QS rank ਦੇ ਵਿੱਚ ਵੀ ਜਿਹੜਾ ਆ ਗਈ ਯੂਨੀਵਰਸਿਟੀ, ਤੇ ਜੇ ਗੱਲ ਕਰੀ ਜਾਵੇ ਗਲੋਬਲ ਲੈਵਲ ਦੀ ਤਾਂ 575ਵੇਂ ਰੈਂਕ ਤੇ ਆ, ਤਾਂ ਕਿੱਡੀ ਕੁ ਮਾਣ ਵਾਲੀ ਗੱਲ ਆ ਤੁਹਾਡੇ ਲਈ, ਕਿੰਨੀ ਕੁ ਖੁਸ਼ੀ ਹੁੰਦੀ ਹੈ?
ਜੀ, ਬਹੁਤ ਮਾਣ ਵਾਲੀ ਗੱਲ ਹੈ, ਕਿਉਂਕਿ ਜੇ ਤੁਸੀਂ ਸਾਡੀ ਜਰਨੀ ਦੇਖੋ, 2012 ਦੇ ਵਿੱਚ ਐਸਟੈਬਲਿਸ਼ ਯੂਨੀਵਰਸਿਟੀ, ਇੱਕ ਯੰਗ ਯੂਨੀਵਰਸਿਟੀ, ਇੱਕ 12-13 ਸਾਲ ਪੁਰਾਣੀ ਯੂਨੀਵਰਸਿਟੀ, ਜਦੋਂ ਅਸੀਂ ਡੈਬਿਊ ਵੀ ਕੀਤਾ ਸੀ QS ਦੇ ਵਿੱਚ, ਜਿਵੇਂ ਕਿ ਸਾਡੇ ਬਾਬਾ ਸਾਹਿਬ ਨੇ ਪਹਿਲਾਂ ਵੀ ਦੱਸਿਆ, ਐਡਵਾਈਜ਼ਰ ਟੂ ਚਾਂਸਲਰ ਨੇ, ਕਿ ਅਸੀਂ ਇੱਕ as a private university youngest university ਸੀ ਜਿਹਨੇ QS ਵਰਗੇ ਅੰਤਰਰਾਸ਼ਟਰੀ ਜਿਹੜਾ ਪਲੇਟਫਾਰਮ ਹੈ ਉਹਦੇ ਵਿੱਚ ਡੈਬਿਊ ਕੀਤਾ। ਸੋ ਸਾਡੀ ਜਿਹੜੀ ਗਰੋਥ ਹੈ, ਸਾਡੀ ਪਿਛਲੇ 3 ਸਾਲ ਦੀ ਜੇ ਗੱਲ ਕਰੀਏ, 2023 ਦੇ ਵਿੱਚ ਅਸੀਂ QS Asia 'ਚ ਡੈਬਿਊ ਕੀਤਾ ਸੀ, 41% ਦੀ ਗਰੋਥ ਹੈ। ਜਦੋਂ 75 ਰੈਂਕ ਅਸੀਂ ਜੰਪ ਕੀਤੇ, 109 ਤੇ ਆਏ। ਔਰ ਜੇ ਤੁਸੀਂ ਇਕੱਲੇ ਏਸ਼ੀਆ ਦੀ ਗੱਲ ਕਰੋ, ਮੈਂ ਇਹ ਵੀ ਦੱਸਣਾ ਚਾਹੂੰਗਾ ਕਿ ਪ੍ਰਾਈਵੇਟ ਯੂਨੀਵਰਸਿਟੀਜ਼ ਦੇ ਵਿੱਚ ਏਸ਼ੀਆ ਦੇ ਵਿੱਚ ਅਸੀਂ 16ਵੇਂ ਨੰਬਰ ਤੇ ਆਉਂਦੇ ਹਾਂ। ਸੋ ਇੱਕ ਘੱਟ ਸਮੇਂ ਦੇ ਵਿੱਚ ਅਚੀਵ ਕਰਨਾ, ਮੈਂ ਸਮਝਦਾ ਕਿ ਇਹ ਆਪ ਦੇ ਵਿੱਚ ਹੀ ਬਹੁਤ ਵੱਡੀ ਪ੍ਰਾਪਤੀ ਹੈ। ਔਰ ਸਾਡੇ ਆਨਰੇਬਲ ਚਾਂਸਲਰ ਦਾ ਜੋ ਵਿਜ਼ਨ ਹੈ, ਉਹ ਸਾਡੇ ਵਾਸਤੇ ਇੱਕ ਬਹੁਤ ਵੱਡਾ ਮਾਰਗਦਰਸ਼ਕ ਰਿਹਾ ਹੈ, ਜਿਹਦੇ ਸਦਕਾ ਅਸੀਂ ਇੱਥੇ ਤੱਕ ਪਹੁੰਚੇ।
ਸਰ, 2012 ਦੀ ਜੇ ਗੱਲ ਕਰੀਏ, 2012 ਦੇ ਵਿੱਚ ਯੂਨੀਵਰਸਿਟੀ ਬਣੀ ਆ, ਤਾਂ ਜੇ ਅੱਜ ਲੈਵਲ ਦੇਖੀਏ ਕਿਸ ਲੈਵਲ ਤੇ ਯੂਨੀਵਰਸਿਟੀ ਪਹੁੰਚੀ ਆ, ਤਾਂ ਕਿਸ ਦੀ ਜਿਹੜੀ ਅਣਥੱਕ ਮਿਹਨਤ ਆ, ਤਾਂ ਹੋਰ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਲੈਵਲ ਤੇ ਜਿਹੜੀ ਆ, ਕਿਸ ਰੈਂਕ ਤੇ ਯੂਨੀਵਰਸਿਟੀ ਨੂੰ ਦੇਖਣਾ ਚਾਹੋਗੇ?
ਦੇਖੋ, ਕਿਸੇ ਵੀ ਅਚੀਵਮੈਂਟ ਦੀ ਸ਼ੁਰੂਆਤ ਕਦੇ ਵੀ ਵਿਜ਼ਨ ਤੋਂ ਬਿਨਾਂ ਨਹੀਂ ਹੁੰਦੀ ਔਰ ਵਿਜ਼ਨ, ਜਿਵੇਂ ਕਿ ਪਹਿਲਾਂ ਦੱਸਿਆ ਕਿ ਆਨਰੇਬਲ ਚਾਂਸਲਰ ਸਰਦਾਰ ਸਤਨਾਮ ਸਿੰਘ ਸੰਧੂ ਜੀ, ਉਹਨਾਂ ਦੀ ਵਿਜ਼ਨ, ਉਹਨਾਂ ਦੀ ਪਲੈਨਿੰਗ ਕਰਕੇ ਹੀ ਅਸੀਂ ਇੱਥੇ ਤੱਕ ਆਏ ਹਾਂ, ਕਿਉਂਕਿ ਮਾਈਨਿਊਟ ਚੀਜ਼ਾਂ ਪਲਾਨ ਆਊਟ ਕਰਨੀਆਂ, ਫੋਰ ਐਗਜ਼ਾਮਪਲ ਕਿ ਕਿਹੜੀ ਲੈਬ, ਅੱਛੀ ਲੈਬਸ ਨਾਲ ਕੋਲੈਬੋਰੇਸ਼ਨ ਕਰਨੀ ਆ, ਅੱਛੀ ਕੰਪਨੀਜ਼ ਨੂੰ ਆਪਣੇ ਕੈਂਪਸ ਦੇ ਵਿੱਚ ਲੈ ਕੇ ਆਉਣਾ, ਸੈਂਟਰ ਆਫ ਐਕਸਲੈਂਸਸ ਬਣਾਉਣੇ, ਬੱਚਿਆਂ ਨੂੰ 150 ਤੋਂ ਵੱਧ ਵੈਲਿਊ ਐਡਡ ਕੋਰਸਸ ਦੇਣੇ। ਜੇ ਵੈਲਿਊ ਐਡਡ ਕੋਰਸਸ ਜਦੋਂ ਮਾਈਕਰੋਸਾਫਟ ਤੋਂ ਜਾਂ ਗੂਗਲ ਤੋਂ ਉਹ ਸਰਟੀਫਿਕੇਟ ਕੋਰਸ ਬੱਚਾ ਇੱਥੋਂ ਕਰਦਾ ਹੈ ਤੇ ਜਦੋਂ ਬੱਚਾ ਮਾਰਕੀਟ ਜਾਂਦਾ, ਉਹਦੇ ਨਾਲ ਉਹਦੀ ਕ੍ਰੈਡੀਬਿਲਿਟੀ, ਵੈਲਿਊ ਮਾਰਕੀਟ 'ਚ ਆਲਰੇਡੀ ਬਹੁਤ ਅੱਛੀ ਬਣੀ ਹੁੰਦੀ ਹੈ, ਜਿਹਦੇ ਕਰਕੇ ਉਹਨੂੰ ਕਾਫੀ ਅੱਛਾ ਬੂਸਟ ਮਿਲਦਾ ਹੈ। ਸੋ ਸਾਡੀ ਕੋਸ਼ਿਸ਼ ਇਹੀ ਰਹੂਗੀ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਅਸੀਂ ਹੋਰ ਕੁਆਲਿਟੀ ਅੱਛੀ ਲੈ ਕੇ ਆਈਏ, ਇੰਟਰਨੈਸ਼ਨਲ ਪਲੇਟਫਾਰਮ ਦੇ ਵਿੱਚ ਅੱਗੇ ਵਧੀਏ ਔਰ ਓਪਰਚੁਨਿਟੀਜ਼ ਐਸੀਆਂ ਲੈ ਕੇ ਆਈਏ ਜੋ ਇੰਡੀਆ ਨੂੰ, ਸਾਡੇ ਦੇਸ਼ ਨੂੰ ਵੀ ਗਰੋਥ ਵਿੱਚ ਹੈਲਪ ਕਰੇਗੀ।
ਸਰ, ਤੁਹਾਡੇ ਨਜ਼ਰੀਏ 'ਚ ਤੁਹਾਨੂੰ ਕੀ ਲੱਗਦਾ ਵੀ ਕੀ ਵਜ੍ਹਾ ਰਹੀ ਹੈ ਜਾਂ CU ਨੇ ਇਹੋ ਜਿਹਾ ਕੀ ਹੋਰ ਯੂਨੀਵਰਸਿਟੀਆਂ ਤੋਂ ਜਿਹੜਾ ਅਲੱਗ ਕੀਤਾ, ਜਿਹੜਾ ਇੰਨੀ ਘੱਟ ਸਮੇਂ ਦੇ ਵਿੱਚ ਇੰਨੇ ਹਾਈਐਸਟ ਰੈਂਕ ਤੇ ਜਿਹੜੀ ਪਹੁੰਚ ਰਹੀ ਹੈ?
ਸਭ ਤੋਂ ਪਹਿਲਾਂ ਤਾਂ ਇੱਕ ਜਦੋਂ ਵਿਜ਼ਨ ਸੈੱਟ ਹੁੰਦੀ ਹੈ, ਉਸ ਤੋਂ ਬਾਅਦ ਤੁਹਾਨੂੰ ਚਾਹੀਦਾ ਹੁੰਦਾ ਇੱਕ passionate team, which we are very lucky ਕਿ ਸਾਨੂੰ ਉਹੋ ਜਿਹੀ ਟੀਮ ਮਿਲੀ, ਕਿਉਂਕਿ passion without hard work is nothing, ਜਿਵੇਂ ਅੰਗਰੇਜ਼ੀ 'ਚ ਕਹਿੰਦੇ ਆ ਕਿ ਪੈਸ਼ਨ ਦੇ ਨਾਲ ਨਾਲ ਮਿਹਨਤ ਬਹੁਤ ਜ਼ਰੂਰੀ ਹੈ। ਸੋ ਸਭ ਤੋਂ ਪਹਿਲੀ ਚੀਜ਼ ਤਾਂ ਉਹ ਹੈ। ਉਸ ਤੋਂ ਬਾਅਦ ਜਿਵੇਂ ਕਿ ਮੈਂ ਦੱਸਿਆ ਕਿ ਐਸੀ ਟੌਪ ਨੌਚ ਕੰਪਨੀਜ਼, ਇੰਡਸਟਰੀ ਜਿਹਨੂੰ ਆਪਾਂ ਕਹਿੰਦੇ ਹਾਂ ਇੰਡਸਟਰੀ ਅਲਾਈਨਡ ਕੋਰਸਿਸ ਕਰਨਾ, ਇੰਡਸਟਰੀ ਦੇ ਨਾਲ ਕੋਲੈਬੋਰੇਸ਼ਨ ਦਾ ਸਿਰਫ ਸਭ ਤੋਂ ਪਹਿਲਾ ਮਕਸਦ ਇਹ ਹੈ ਕਿ ਜੋ ਅਸੀਂ ਪੜ੍ਹਾ ਰਹੇ ਹਾਂ, ਜੋ ਵੀ ਅਸੀਂ ਬੱਚਿਆਂ ਨੂੰ ਕਲਾਸਰੂਮ ਐਜੂਕੇਸ਼ਨ ਦੇ ਰਹੇ ਹਾਂ, ਉਹ ਇੰਡਸਟਰੀ ਸਟੈਂਡਰਡਸ ਦੇ ਅਕੋਰਡਿੰਗਲੀ ਉਹਨਾਂ ਨਾਲ ਮੈਚ ਕਰਨੀ ਚਾਹੀਦੀ ਹੈ, ਤਾਂ ਕਿ ਜੋ, ਕਿਉਂਕਿ ਅਸੀਂ ਅਕਸਰ ਦੇਖਦੇ ਹਾਂ ਕਿ EMPLOYMENT, ਜੋ ਸਟੱਡੀ ਹੁੰਦੀ ਹੈ ਤੇ ਜੋ EMPLOYMENT ਹੁੰਦੀ ਹੈ, ਉਹ 'ਚ ਬਹੁਤ ਗੈਪ ਰਹਿੰਦਾ ਹੈ, ਸਕਿਲਿੰਗ ਦਾ ਗੈਪ ਰਹਿੰਦਾ ਹੈ, ਐਕਸਪੈਕਟੇਸ਼ਨਸ ਦਾ ਗੈਪ ਰਹਿੰਦਾ। ਸੋ ਉਹਨੂੰ ਘੱਟ ਕਰਨ ਲਈ ਅਸੀਂ ਈਵਨ ਇੱਕ ਯੂਨੀਕ ਬੋਰਡ ਬਣਾਇਆ ਹੈ, ਕਾਰਪੋਰੇਟ ਐਡਵਾਈਜ਼ਰੀ ਬੋਰਡ, ਜਿਹਦੇ ਵਿੱਚ 100 ਪਲੱਸ ਟੌਪ ਨੌਚ ਕੰਪਨੀਜ਼ ਦੇ ਟੌਪ ਰਿਪਰੈਜ਼ੈਂਟੇਟਿਵਸ, ਜਿਵੇਂ ਕਿ ਵਾਈਸ ਪ੍ਰੈਜ਼ੀਡੈਂਟਸ, ਡਾਇਰੈਕਟਰਸ, CEOs, ਉਹ ਸਾਰੇ ਕੈਂਪਸ ਦੇ ਵਿੱਚ ਆਉਂਦੇ ਨੇ ਤੇ ਉਹ ਆ ਕੇ ਸਾਡੇ ਕਰਿਕੂਲਮ ਦੇ ਵਿੱਚ ਐਡੀਸ਼ਨਸ ਕਰਾਉਂਦੇ ਨੇ, ਰੈਕਮੈਂਡੇਸ਼ਨਸ ਦਿੰਦੇ ਨੇ। ਉਹਦੇ ਅਕੋਰਡਿੰਗਲੀ ਅਸੀਂ ਆਪਣਾ ਕਰਿਕੂਲਮ ਐਡਜਸਟ ਕਰਦੇ ਹਾਂ in order to match industry need. So ਜਦੋਂ ਸਟੂਡੈਂਟ ਇੰਟਰਵਿਊ ਲਈ ਜਾਂਦਾ ਹੈ ਜਾਂ ਆਪਣੀ ਪ੍ਰੋਫੈਸ਼ਨਲ ਜਿਹੜੀ ਜ਼ਿੰਦਗੀ ਉਹ ਸ਼ੁਰੂ ਕਰਦਾ ਹੈ, ਪ੍ਰੋਫੈਸ਼ਨਲ ਲਾਈਫ ਸਟਾਰਟ ਕਰਦਾ ਹੈ, ਸੋ ਉਹ ਜਿਹੜਾ ਗੈਪ ਹੈ ਉਹਨੂੰ ਬਿਲਕੁਲ ਵੀ ਮਹਿਸੂਸ ਨਹੀਂ ਹੁੰਦਾ। ਉਸ ਤੋਂ ਬਾਅਦ ਉਹਦੀ ਆਪਣੀ ਗਰੋਥ ਸਟੋਰੀ ਉਹ ਆਪ ਹੀ ਲਿਖਦਾ। ਸੋ ਮੈਨੂੰ ਲੱਗਦਾ ਕਿ ਇੱਕ ਬਹੁਤ ਵੱਡਾ ਫੈਕਟਰ ਹੈ ਜਿਹਨੇ ਸਾਨੂੰ ਕਾਫੀ ਹੈਲਪ ਕੀਤੀ।
Chandigarh University ਬੱਚਿਆਂ ਦੇ ਭਵਿੱਖ ਲਈ ਅਕਸਰ ਪਹਿਲ ਕਦਮੀਆਂ ਕਰਦੀ ਰਹਿੰਦੀ ਹੈ, ਅਕਸਰ ਕੋਈ ਨਾ ਕੋਈ ਨਵੀਂ ਸਕੀਮ ਜਿਹੜੀ ਹੈ ਬਣਾਉਂਦੀ ਰਹਿੰਦੀ ਹੈ। ਪਹਿਲਾਂ ਸਕਾਲਰਸ਼ਿਪ ਵੀ ਬਣਾਈ ਸੀ, ਉਹ ਤੋਂ ਬਾਅਦ ਕੈਂਪਸ ਟੈਂਕ ਲਾਂਚ ਕੀਤਾ ਸੀ, ਜਿਹਦੇ ਵਿੱਚ 10 ਮਿਲੀਅਨ ਡਾਲਰ ਜਿਹੜੇ ਆ ਉਹ ਕੀਤੇ ਸੀਗੇ USD dollar, ਤੇ ਬੱਚਿਆਂ ਨੂੰ ਉਹਦਾ ਬਿਜ਼ਨਸ, ਉਹ ਕਹਿੰਦੇ ਸੀ ਵੀ ਆਪਣਾ ਆਈਡੀਆ ਲੈ ਕੇ ਆਉਣ ਤੇ ਅਸੀਂ ਉਹਨਾਂ ਨੂੰ ਉਹਦਾ ਸੁਪਨਾ ਪੂਰਾ ਕਰਨ ਦੀ, ਸੁਪਨਾ ਸਾਕਾਰ ਕਰਨ ਦੀ ਮਦਦ ਕਰਾਂਗੇ। ਤਾਂ ਇਸ ਦੇ ਵਿੱਚ ਜਿਹੜਾ ਕੈਂਪਸ ਟੈਂਕ ਲਾਂਚ ਕੀਤਾ ਗਿਆ ਸੀ, ਤਾਂ ਕਿੱਦਾਂ ਦਾ ਭਰਵਾਂ ਹੁੰਗਾਰਾ ਮਿਲਿਆ ਸਟੂਡੈਂਟਸ ਤੋਂ?
ਜੀ ਬਿਲਕੁਲ, ਕਾਫੀ ਅੱਛਾ ਰਿਸਪੌਂਸ ਆਇਆ ਹੈ ਔਰ ਇਹ ਕਾਫੀ ਇੱਕ ਸੀਰੀਅਸ ਪਲੇਟਫਾਰਮ ਹੈ ਔਰ ਸੀਰੀਅਸ ਪਲੇਟਫਾਰਮ ਨਾਲ ਸੀਰੀਅਸ ਰਿਸਪੌਂਸਿਬਿਲਿਟੀਜ਼ ਵੀ ਆਉਂਦੀਆਂ ਨੇ। ਅਸੀਂ ਇੱਕ ਐਕਸਪਰਟਸ ਦਾ ਪੈਨਲ ਇਨਕਲਕੇਟ ਕੀਤਾ ਹੈ। ਉਹ ਪੈਨਲ ਅੱਗੇ ਫਰਦਰ ਬੱਚਿਆਂ ਨੂੰ ਇੰਪਾਵਰ ਕਰੇਗਾ। ਜੋ ਵੀ ਪ੍ਰੋਜੈਕਟ ਸ਼ਾਰਟਲਿਸਟ ਹੋਣਗੇ, ਉਹਨਾਂ ਦੀ ਟੈਕ ਟਰਾਂਸਫਰ ਦੀ ਰਿਸਪੌਂਸਿਬਿਲਟੀ, ਪੇਟੈਂਟ ਦੀ ਰਿਸਪੌਂਸਿਬਿਲਟੀ ਅਸੀਂ ਲਵਾਂਗੇ। ਔਰ ਇਹ ਪਲੇਟਫਾਰਮ ਸਿਰਫ ਆਪਣੀ ਯੂਨੀਵਰਸਿਟੀ ਦੇ ਵਾਸਤੇ ਨਹੀਂ, ਅਸੀਂ ਇੱਕ ਦੇਸ਼ ਨੂੰ ਮਾਈਂਡ ਦੇ ਵਿੱਚ ਰੱਖ ਕੇ ਅਸੀਂ ਬਣਾਇਆ। ਸੋ ਯੰਗ ਸਟੂਡੈਂਟਸ ਨੂੰ ਪ੍ਰਮੋਟ ਕਰਨਾ, ਇੱਕ ਇਨੀਸ਼ੀਅਲ ਪਲੇਟਫਾਰਮ ਜੋ ਚਾਹੀਦਾ ਹੁੰਦਾ ਹੈ, ਇੱਕ ਸੀਡ ਮਨੀ ਦੀ ਫੰਡਿੰਗ ਜਿਹੜੀ ਚਾਹੀਦੀ ਹੁੰਦੀ ਹੈ, ਉਹ ਪ੍ਰੋਵਾਈਡ ਕਰਨਾ ਤਾਂ ਕਿ ਇੱਕ ਬੱਚਿਆਂ ਨੂੰ ਉਤਸ਼ਾਹ ਰਵੇ, ਇੱਕ ਭਰੋਸਾ ਰਵੇ ਕਿ ਠੀਕ ਹੈ, ਮੇਰਾ ਕੋਈ ਪਹਿਲਾਂ ਬਾਂਹ ਫੜਨ ਵਾਲਾ ਹੈਗਾ, ਕਿਉਂਕਿ ਅੱਗੇ ਤਾਂ ਬੱਚੇ ਨੇ ਆਪ ਹੀ ਲੈ ਕੇ ਜਾਣਾ। ਸੋ ਅੱਛੇ ਆਈਡੀਆਜ਼ ਦੇ ਵਿੱਚ ਇਨਵੈਸਟ ਕਰਨਾ, ਮੈਨੂੰ ਲੱਗਦਾ ਹੈ ਕਿ ਯੂਨੀਵਰਸਿਟੀ ਵਾਸਤੇ ਨਹੀਂ, ਇੱਕ ਦੇਸ਼ ਵਾਸਤੇ ਵੀ ਉਹ ਅਸੀਂ ਇੱਕ ਗਰੋਥ ਸਟੋਰੀ ਦੇ ਵਿੱਚ ਆਪਣਾ ਛੋਟਾ ਜਿਹਾ ਕੰਟਰੀਬਿਊਸ਼ਨ ਕਰ ਰਹੇ ਹਾਂ। ਸੋ ਬੜਾ ਮਾਣ ਮਹਿਸੂਸ ਹੁੰਦਾ। Thank you.
ਤਾਂ ਅੱਜ ਗੱਲਬਾਤ ਕੀਤੀ ਇਹਨਾਂ ਦੇ ਨਾਲ, ਯੂਨੀਵਰਸਿਟੀ ਦੇ ਸੀਨੀਅਰ ਮੈਨੇਜਰ ਡਾਇਰੈਕਟਰ ਸੀਗੇ, ਇਹਨਾਂ ਦੇ ਨਾਲ ਗੱਲਬਾਤ ਕੀਤੀ। ਅੱਜ ਜਿਹੜਾ Chandigarh University ਨੇ ਤੀਜੀ ਵਾਰ ਫਿਰ ਤੋਂ ਇਤਿਹਾਸ ਰਚ ਦਿੱਤਾ, ਭਾਰਤ ਦੀ ਨੰਬਰ 1 ਰੈਂਕ ਦੀ ਜਿਹੜੀ ਆ ਯੂਨੀਵਰਸਿਟੀ ਤੀਜੀ ਵਾਰ ਬਣੀ ਆ। ਜੇ ਗੱਲ ਕਰੀਏ ਏਸ਼ੀਆ ਦੀ ਤਾਂ ਏਸ਼ੀਆ ਦੇ ਵਿੱਚੋਂ 109ਵੇਂ ਰੈਂਕ ਤੇ ਯੂਨੀਵਰਸਿਟੀ ਆ। ਜੇ ਗੱਲ ਕਰੀ ਜਾਵੇ ਪੂਰੇ ਗਲੋਬਲ ਲੈਵਲ ਦੀ ਤਾਂ ਗਲੋਬਲ ਲੈਵਲ ਦੇ ਵਿੱਚੋਂ Chandigarh University ਦਾ 575ਵਾਂ ਜਿਹੜਾ ਰੈਂਕ ਹੈ, ਜਦ ਕਿ ਯੂਨੀਵਰਸਿਟੀ ਦੀ ਆਪਣੇ ਆਪ ਲਈ ਇੱਕ ਬਹੁਤ ਵੱਡੀ ਮਾਣ ਵਾਲੀ ਗੱਲ ਹੈ। ਤੇ ਅੱਜ ਜਿਹੜੇ ਆ ਸੀਨੀਅਰ ਡਾਇਰੈਕਟਰ ਇੱਥੇ ਪਹੁੰਚੇ ਸੀ, ਉਹਨਾਂ ਦੇ ਨਾਲ ਗੱਲਬਾਤ ਕੀਤੀ। ਉਹਨਾਂ ਨੇ ਦੱਸਿਆ ਕਿ ਯੂਨੀਵਰਸਿਟੀ ਦੇ ਇਸ ਰੈਂਕ ਤੱਕ ਪਹੁੰਚਣਾ ਜਾਂ ਇਸ ਲੈਵਲ ਤੇ ਪਹੁੰਚਣਾ, ਇਸ ਦੇ ਪਿੱਛੇ ਯੂਨੀਵਰਸਿਟੀ ਦੇ ਸਾਰੇ ਅਦਾਰਿਆਂ ਦੇ ਵਿੱਚ ਜਿਹੜੇ ਅਧਿਆਪਕ ਸਾਹਿਬਾਨ ਨੇ ਜਾਂ ਜੋ ਵੀ ਜਿਹੜਾ ਯੂਨੀਵਰਸਿਟੀ ਦਾ ਅਧਿਕਾਰੀ ਆ, ਉਸ ਦੇ ਵੱਲੋਂ ਜਿਹੜੀ ਆ ਅਣਥੱਕ ਮਿਹਨਤ ਕੀਤੀ ਗਈ। 2012 ਦੇ ਵਿੱਚ ਯੂਨੀਵਰਸਿਟੀ ਬਣੀ ਸੀ, ਜਿਸ ਤੋਂ ਬਾਅਦ ਬਹੁਤ ਹੀ ਛੋਟੀ ਉਮਰ ਦੇ ਵਿੱਚ ਯੂਨੀਵਰਸਿਟੀ ਦੇ ਵੱਲੋਂ ਵੱਡੀਆਂ ਪ੍ਰਸਿੱਧੀਆਂ, ਜਿਹੜਾ ਕਾਫੀ ਨਾਮਣਾ ਖੱਟਿਆ ਗਿਆ।